18 ਮਾਰਚ ਦੇਰ ਰਾਤ Bathinda ਦੇ ਧੋਬੀਆਣਾ ਵਿਖੇ ਪੁਰਾਣੀ ਰੰਜਿਸ਼ ਦੇ ਚੱਲਦਿਆਂ ਤੇਜ਼ਧਾਰ ਹਥਿਆਰਾਂ ਦੇ ਨਾਲ ਬੇਅੰਤ ਨਗਰ ਦੇ ਰਹਿਣ ਵਾਲੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਮ੍ਰਿਤਕ ਨੌਜਵਾਨ ਦੇ ਦੋਸਤ ਰਵੀ ਨੇ ਦੱਸਿਆ ਕਿ ਜਦੋਂ ਕਾਲੀ ਕੰਮ ਤੋਂ ਪਰਤ ਰਿਹਾ ਸੀ ਤਾਂ ਕੁਝ ਲੋਕ ਉਸ ਨੂੰ ਬੁਲਾ ਕੇ ਲੈ ਗਏ ਤੇ ਉਸ ਉੱਪਰ ਧੋਬੀਆਣਾ ਬਸਤੀ ਵਿਖੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਜਦੋਂ ਘਟਨਾ ਦਾ ਉਹਨਾਂ ਨੂੰ ਪਤਾ ਲੱਗਿਆ ਤਾਂ ਉਹ ਮੌਕੇ ਤੇ ਪਹੁੰਚੇ ਤੇ ਦੇਖਿਆ ਕਿ ਕਾਲੀ ਦੇ ਸਿਰ ਦੇ ਵਿੱਚ ਗੰਭੀਰ ਸੱਟਾਂ ਸੀ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਲਿਜਾਂਦਾ ਗਿਆ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤ ਐਲਾਨ ਦਿੱਤਾ।
ਉਹ ਰਾਜੀਨਾਮਾ ਵੀ ਇਹਨਾਂ ਦਾ ਹੋ ਗਿਆ ਸੀਗਾ ਤੇ ਅੱਜ ਇਹਨਾਂ ਸ਼ਾਮ ਜੀ ਦੀ ਗੱਲ, ਜਦੋਂ ਕੰਮ ਤੋਂ ਆਇਆ ਗਾ ਕਾਲੀ ਤੇ ਉਹਨੂੰ ਬੁਲਾ ਕੇ ਲੈ ਗਈ ਗੋਸ਼ਾ ਤੇ ਉਹਦਾ ਸੰਤ ਰਾਮ ਦਾ ਡੈਡੀ ਸੰਨੀ ਦਾ, ਉਹ ਬੁਲਾ ਕੇ ਜਦੋਂ ਲੈ ਗਏ ਤੇ ਉਹ ਕਹਿੰਦੇ ਆਇਆ ਕੋਈ ਕੰਮ ਚੱਲਦੇ ਹਾਂ ਆਪਾਂ ਇੱਧਰ। ਜਦੋਂ ਲੈ ਗਏ ਪਿਛਲੀ ਸਾਈਡ ਚਲੇ ਗਏ ਗੁਰਦੁਆਰੇ ਦੇ ਬੈਕ ਸਾਈਡ, ਉੱਥੇ ਮੁੰਡੇ ਖੜਾ ਰੱਖੇ ਸੀ ਇਹਨਾਂ ਨੇ, 10-15 ਜਣੇ ਸੀਗੇ। ਉਹ ਲਿਆ ਕੇ ਬਸ ਉੱਥੇ ਮਾਰਨ ਲੱਗੇ, ਉਹਦੇ ਸੱਟਾਂ ਉਹਦੇ ਮਾਰੀ, ਜੇ ਸਿਰ 'ਚ ਮਾਰੀ, ਸਿਰ ਉਹਦਾ ਪਾਟ ਗਿਆ ਸੀ ਜੀ। ਜਦੋਂ ਨੂੰ ਮੈਂ ਭੱਜਿਆ ਉਹ ਸਾਰੇ ਟੱਪ ਗਏ ਸੀਗੇ ਜੀ ਉੱਧਰੋਂ।
ਅੱਛਾ।
ਸਾਰੇ ਜਣੇ ਭੱਜ ਗਏ ਸੀਗੇ। ਜਦੋਂ ਮੈਂ ਉਹਨੂੰ ਲੈ ਗਿਆ ਫਿਰ ਚੱਕ ਕੇ ਸਾਰਾ ਹਸਪੀਟਲ ਲੈ ਕੇ ਗਿਆ ਸੀ ਮੈਂ ਉਦੋਂ ਨੂੰ ਉੱਥੇ, ਤੇ ਉਹਨਾਂ ਨੇ ਕਹਿ ਤਾ ਵੀ ਡੈਡ ਹੈ ਇਹਦਾ ਉੱਥੇ।
ਕਿੰਨੀ ਕੁ ਉਮਰ ਦਾ ਮੁੰਡਾ ਸੀ?
20 ਕੁ ਸਾਲਾਂ ਦਾ ਸੀ ਸਰ ਸਾਰੇ ਜੀ। ਇੱਕ ਸੀਗਾ ਚੋਚੋ ਸੀਗਾ।
ਕੋਈ ਝਗੜਾ ਨਾ ਪਹਿਲਾਂ ਪੁਰਾਣਾ ਚੱਲ ਰਿਹਾ?
ਨਹੀਂ, ਕੋਈ ਉਹ ਨਹੀਂ ਸੀਗਾ ਜੀ, ਮਾੜੀ ਮੋਟੀ ਗੱਲ ਹੀ ਸੀ ਸਰ, ਉਹ ਤਾਂ ਕੋਈ ਝਗੜਾ ਨਹੀਂ ਸੀ।
ਮਾੜੀ ਮੋਟੀ ਗੱਲ।
ਕੱਲ੍ਹ ਨਾਲ ਰਾਜੀਨਾਮਾ ਵੀ ਕਰਾਤਾ ਸੀਗਾ ਜੀ ਇਹਨਾਂ ਦਾ ਸਰ ਨੇ।
ਅੱਛਾ, ਫਿਰ ਤੁਸੀਂ ਹੁਣ ਜਦੋਂ ਤੁਸੀਂ ਗਏ ਮੌਕੇ ਤੇ ਜਦੋਂ?
ਹਾਂਜੀ। ਹਾਂਜੀ, ਮੌਕੇ 'ਤੇ ਮੈਂ ਹੀ ਗਿਆ ਸਰ ਭੱਜ ਕੇ ਉਹਨੂੰ ਛੁਡਾਉਣ ਵਾਸਤੇ ਉਹਨੂੰ, ਤੇ ਉਹ ਭੱਜ ਗਏ ਜਦੋਂ ਨੂੰ ਤਾਂ।
ਅੱਛਾ, ਤੇ ਹਸਪਤਾਲ ਤੁਸੀਂ ਲੈ ਕੇ ਗਏ ਸੀ?
ਮੈਂ ਖੁਦ ਲੈ ਗਿਆ ਜੀ ਸਰ ਚੱਕ ਕੇ ਉਹਨੂੰ ਜੀ।
ਡਾਕਟਰ ਕੀ ਕਹਿੰਦੇ?
ਡਾਕਟਰ ਕਹਿੰਦੇ ਡੈਡ ਹੋ ਗਏ ਜੀ, ਕਤਲ ਹੋ ਗਿਆ ਉਹਦਾ, ਮਾਰਤਾ ਸੀ। ਹਾਂਜੀ।
ਠੀਕ ਹੈ। ਤੇ ਪੁਲਿਸ ਨੂੰ ਇਤਲਾਹ ਕੀਤੀ ਸੀਗੀ?
ਪੁਲਿਸ ਨੂੰ ਇਤਲਾਹ ਹੁਣੀ ਕਰਕੇ ਆਏ ਆ ਸਰ ਜੀ ਸਾਰਿਆਂ ਨੂੰ ਜੀ, ਪੁਲਿਸ ਨੂੰ ਵੀ ਕਰਤੀ ਆ।
ਆਈ ਮੌਕੇ ਤੇ ਹੁਣ ਪੁਲਿਸ?
ਹਾਂਜੀ, ਮੌਕੇ ਸਰ ਹੁਣ ਉੱਧਰ ਤਾਂ ਪਹੁੰਚੀ ਨਹੀਂ ਜੀ ਜਿੱਥੇ ਕਤਲ ਹੋਇਆ ਸੀ, ਹਾਲੇ ਤੱਕ ਆਏ ਨਹੀਂ ਨਾ ਇੱਥੇ ਘਰੇ ਆਈਏ ਸਰ।
ਠੀਕ ਹੈ।
ਹਾਂਜੀ।
ਕੀ ਨਾਮ ਸੀ ਮਰਨ ਵਾਲੇ ਦਾ?
ਵੀ ਸ਼ਿਵਮ ਸੀਗਾ ਸਰ।
ਸ਼ਿਵਮ।
ਹਾਂਜੀ, ਕਾਲੀ ਕਹਿੰਦੇ ਸੀ।
ਉਧਰ ਮ੍ਰਿਤਕ ਦੀ ਮਾਂ ਦਾ ਰੋ ਰੋ ਬੁਰਾ ਹਾਲ ਹੋ ਗਿਆ ਤੇ ਉਸ ਦਾ ਕਹਿਣਾ ਹੈ ਕਿ ਇਹਨਾਂ ਨੌਜਵਾਨਾਂ ਵਿਚਕਾਰ ਪਹਿਲਾਂ ਵੀ ਲੜਾਈ ਝਗੜਾ ਚੱਲ ਰਿਹਾ ਸੀ ਤੇ ਕਈ ਵਾਰ ਰਾਜ਼ੀਨਾਮਾ ਵੀ ਹੋਇਆ ਸੀ, ਪਰ ਉਹਨਾਂ ਨੂੰ ਇਹ ਪਤਾ ਨਹੀਂ ਸੀ ਕਿ ਉਹ ਉਸਦੇ ਮੁੰਡੇ ਨੂੰ ਇੰਨੀ ਭਿਆਨਕ ਮੌਤ ਦੇ ਦੇਣਗੇ।
कुछ बात नहीं थी जी, घर ते गए हो भाई पिछली गली में जाके नहीं, बस यहीं पकड़ लियो लड़का ने, यहाँ से ले गए गली में, या गली में जाके नहीं वहाँ के उसके ने तलवार मारी, तलवार मार के बाकी उसके तो सिर ही दो है गए, यहीं जान लेकर गए। हमको किसी लड़का ने बताई थी आके कि भाई तुम्हारे लड़का को ले गए पकड़ के नहीं, तो मेरो लड़का गयो तो
ਹੋਰ ਇਹਨੇ ਵੀ ਮਾਰੀ ਸੀ।
मेरा लड़का गयो तो देखे तो उधर ना 10-12 जने छोड़ के नहीं भगे मार मूर के नहीं सब।
माता घर से कौन बुला के लेके गया उसको?
घर से नहीं जी, घर से तो गया रोटी खा के वहां से बुलाया लड़का ने, इस गली पिछली गली में से बुला लिया तो अब प्यार से ले गए बुला के, और वहां जाके नहीं उन पे संद थे, उन पे तलवार तलवार उसके
अच्छा।
ਸਰ ਗੋਸ਼ਾ ਤੇ ਦੋ ਬੁਲਾ ਕੇ ਲੈ ਗਏ ਸੀਗੀ ਸੰਤਰਾਮ ਬੁਲਾ ਕੇ ਲੈ ਕੇ ਗਿਆ ਸੀਗਾ ਸਰ।
तलवार मार। एक संतराम और संतराम को चोरा, संतराम भी साथ ही तो, संतराम भी साथ ही तो उनके।
ਹਾਂਜੀ, ਤੇ ਗੋਸਾ ਵੀ ਨਾਲ ਸੀ, ਬਿੱਲਾ, ਅਨੁਜ, ਇਹ ਸਾਰੇ ਸੀਗੇ ਜੀ।
एक गोसा सी नाड़, एक बिल्ला।
ਇਹ ਅਨੁਜ ਹੋ ਗਿਆ ਤੇ ਉਹ
हाँ,
ਚੋਚੋ ਹੋ ਗਿਆ ਜੀ।
ਸੰਨੀ, ਪ੍ਰਿੰਸ, ਚੋਚੋ ਸਾਰੇ ਸੀਗੇ
तो डॉक्टर क्या बोल रहे हैं? अस्पताल लेके गए थे बच्चे को?
ਸਰ।
लेके गए वो तो।
ਲੈ ਕੇ ਗਏ ਸੀ, ਪਰ ਉਹਦਾ।
ਸਰਕਾਰੀ ਹਸਪਤਾਲ ਵਿੱਚ ਤਾਇਨਾਤ ਡਾਕਟਰ ਦਾ ਕਹਿਣਾ ਹੈ ਕਿ ਉਹਨਾਂ ਕੋਲ ਇੱਕ ਨੌਜਵਾਨ ਨੂੰ ਲਿਆਂਦਾ ਗਿਆ ਸੀ, ਜਿਸ ਦੀ ਰਸਤੇ ਵਿੱਚ ਹੀ ਮੌਤ ਹੋ ਗਈ ਸੀ ਤੇ ਸਿਰ ਦੇ ਵਿੱਚ ਗੰਭੀਰ ਸੱਟਾਂ ਸਨ। ਫਿਲਹਾਲ ਪੁਲਿਸ ਨੂੰ ਇਸ ਬਾਬਤ ਜਾਣਕਾਰੀ ਦੇ ਦਿੱਤੀ ਗਈ ਹੈ।
ਲੜਾਈ ਝਗੜੇ ਦਾ ਮਾਮਲਾ ਹੈ। ਉਹ ਦੱਸ ਰਹੇ ਸੀ ਮੈਂ ਕਿਤੇ ਕੱਚਾ ਧੋਬੀਆਣਾ ਇਹਨਾਂ ਦਾ ਕੋਈ ਲੜਾਈ ਝਗੜਾ ਹੋਇਆ ਹੈ ਤੇ ਇੱਥੇ ਲਿਆਉਣ ਤੋਂ ਪਹਿਲਾਂ ਹੀ ਉਹਨਾਂ ਦੀ ਮੌਤ ਹੋ ਚੁੱਕੀ ਸੀ। ਹਾਂਜੀ, ਉਮਰ ਲਗਭਗ 20 ਕੁ ਸਾਲ ਦੀ ਉਮਰ ਦੇ ਹੈ।
ਕਿੰਨੀ ਕੁ ਉਮਰ ਹੈ ਲੜਕੇ ਦੀ? ਕਿੰਨੀਆਂ ਕੁ ਸੱਟਾਂ ਲੱਗੀਆਂ ਜਾਂ ਕਿਸ ਤਰ੍ਹਾਂ ਮਾਰਿਆ, ਕੁਛ ਹੋਣ ਲੱਗਿਆ ਆਪਣੇ?
ਇਹ ਹਲੇ ਕੁਝ ਨਹੀਂ ਕਹਿ ਸਕਦੇ ਜੀ ਕੀ ਵਜ੍ਹਾ ਹੋ ਸਕਦਾ ਹੈ। ਸਿਰ ਤੇ ਸੱਟ ਹੈਗੀ ਆ ਉਹਨਾਂ ਦੇ।
ਫਿਲਹਾਲ ਪੁਲਿਸ ਨੂੰ ਮਾਮਲੇ ਦੀ ਜਾਣਕਾਰੀ ਦੇ ਦਿੱਤੀ ਗਈ ਹੈ ਤੇ ਪੁਲਿਸ ਨੇ ਕਾਰਵਾਈ ਆਰੰਭ ਦਿੱਤੀ ਹੈ ਤੇ ਪੁਲਿਸ ਮੁਲਜ਼ਮਾਂ ਦੀ ਭਾਲ ਦੇ ਵਿੱਚ ਜੁਟ ਚੁੱਕੀ ਹੈ। jagbani ਟੀਵੀ ਦੇ ਲਈ Bathinda ਤੋਂ ਮਨਪ੍ਰੀਤ ਸਿੰਘ ਦੀ ਰਿਪੋਰਟ।